ਨਹੀਂ ਰਹਿਣ ਦਿੱਤੀ ਔਰ ਮੰਗਣ ਦੀ ਗੁੰਜਾਇਸ਼ ਹੀ ਨਹੀਂ ਛੱਡੀ। ਅਸੀਂ ਛੱਡਦੇ ਕੁਛ ਨਹੀਂ, ਸਾਨੂੰ ਵੀ ਮੰਗਣਾ ਪੈ ਗਿਆ, ਅਸੀਂ ਵੀ ਗਏ, ਪਰ ਉਹ ਮੰਗਿਆ ਪਰਉਪਕਾਰ ਵਾਸਤੇ। ਮਹਾਰਾਜ ਕਹਿੰਦੇ ਪਰਉਪਕਾਰ ਵਾਸਤੇ ਤੁਸੀਂ ਮੰਗੋ, ਆਪਣਾ ਜੀਵਨ ਵੀ ਉੱਥੇ ਨਿਸ਼ਾਵਰ ਕਰ ਦਿਓ, ਪਰ ਆਪਣੇ ਲਈ ਤੁਹਾਨੂੰ ਲੋੜ ਨਹੀਂ ਹੈ। ਉਹ ਤੁਸੀਂ ਰੋਟੀ ਮੰਗ ਕੇ ਖਾ ਸਕਦੇ ਆ। ਅਸੀਂ ਰਾਤਾਂ ਨੂੰ ਰੋਟੀਆਂ ਮੰਗਦੇ ਰਹੇ ਆ ਪਿੰਡਾਂ ਦੇ ਵਿੱਚ। ਇੱਕ ਜਗ੍ਹਾ ਅਸੀਂ ਗਏ, ਮੈਂ ਤਾਂ ਅਮਰਦਾਸ ਮਹਾਰਾਜ ਲੰਗਰ ਲੈਣ ਰਾਤ ਨੂੰ, ਤੇ ਮਾਤਾ ਸਾਡੇ ਕੋਲੋਂ ਕਮੰਡਲੀ ਫੜ ਕੇ ਲੈ ਗਈ। ਕਹਿੰਦੇ ਲਿਆਓ ਲਿਆਓ ਇਹਨੂੰ, ਮੈਂ ਤੁਹਾਨੂੰ ਦਾਲ ਸਬਜ਼ੀ ਪਾ ਦੇਵਾਂ। ਉਹ ਕਮੰਡਲੀ ਅੰਦਰ ਨੂੰ ਲੈ ਗਈ, ਉਹਦੇ ਵਿੱਚ ਹੀ ਕੜਛੀ ਮਾਰ ਕੇ ਨਾ ਉਹਦੇ ਵਿੱਚੋਂ ਦੋ ਤਿੰਨ ਕੜਛੀਆਂ ਕੱਢ ਲਈਆਂ। ਤੋ ਕਹਿਣ ਲੱਗੇ ਲਓ ਅੱਜ ਦਾਲ ਥੋੜੀ ਸੀਗੀ, ਕਿਉਂਕਿ ਅੱਜ ਪ੍ਰਾਹੁਣੇ ਸਾਡੇ ਘਰ ਆ ਗਏ, ਤੇ ਕੱਢੀ ਸਾਡੇ ਚੋਂ। ਸੰਤ ਅਮਰਦਾਸ ਮਹਾਰਾਜ ਜੀ ਦੀ ਕਮੰਡਲੀ ਦੇ ਵਿੱਚੋਂ ਉਹ ਅੰਦਰ ਨੂੰ ਲੈ ਗਈ, ਮਾਤਾ ਇੱਥੇ ਲੱਗ ਗਈ, ਮੈਂ ਦੱਸਣਾ ਵੀ ਘਰ ਲੱਗ ਗਈ ਆ ਸਾਡੇ। ਤੇ ਉਹਨਾਂ ਨੇ ਆਪਣੀ ਬਾਲਟੀ ਅੰਦਰ ਲਿਜਾ ਕੇ ਉਹਦੇ ਚੋਂ ਦੋ ਚਾਰ ਕੜਛੀਆਂ ਕੱਢ ਕੇ ਉਹਦੇ 'ਚ ਏਦਾਂ ਹੱਥ ਮਾਰ ਦਿੱਤਾ, ਕੜਛੀ ਮਾਰ ਦਿੱਤੀ। ਕਹਿੰਦੇ ਨੇ ਕਿ ਬਾਬਾ ਜੀ ਅੱਜ ਸਾਡੇ ਪ੍ਰਾਹੁਣੇ ਆ ਗਏ ਤੇ ਦਾਲ ਸਬਜ਼ੀ ਥੋੜੀ ਸੀ, ਸਲੂਣਾ ਥੋੜਾ ਸੀਗਾ, ਅੱਜ ਇੰਨਾ ਕੀ ਗੁਜ਼ਾਰਾ ਕਰ ਲਿਓ। ਤੇ ਸੰਤ ਅਮਰਦਾਸ ਜੀ ਹੱਸ ਪਏ, ਕਹਿੰਦੇ ਬਹੁਤ ਚੰਗਾ। ਤੇ ਮੈਂ ਕਿਹਾ ਕੀ ਹੋਇਆ? ਕਹਿੰਦੇ ਆਪਣੀ ਕੜਛੀ ਆਪਣੀ ਕਮੰਡਲੀ ਵਿੱਚ। ਮੈਂ ਕਿਹਾ ਚਲੋ ਕਿਸੇ ਦਾ ਸਰ ਗਿਆ। ਤੋ ਅਸੀਂ ਮੰਗ ਮੰਗ ਕੇ, ਮਹਾਰਾਜ ਕਹਿੰਦੇ ਮੰਗ ਕੇ ਖਾਓ, ਮੰਗ ਕੇ ਖਾਓ। ਜਿਹੜਾ ਸੰਤ ਮੰਗਦਾ ਨਹੀਂ ਨਾ, ਜਿਹੜਾ ਮੰਗ ਕੇ ਰੋਟੀ ਨਹੀਂ ਖਾਂਦਾ, ਉਹ ਸੰਤ ਨਹੀਂ ਬਣ ਸਕਦਾ। ਮੈਂ ਸੱਚੀ ਕਹਿ ਰਿਹਾ ਮਹਾਰਾਜ ਦੇ ਹਜ਼ੂਰ ਵਿੱਚ, ਉਹਦੀ ਬਿਰਤੀ ਨਹੀਂ ਬਣ ਸਕਦੀ, ਉਹਦੀ ਉਹਦੀ ਕਦੀ ਸੋਚ ਵਧੀਆ ਨਹੀਂ ਹੋ ਸਕਦੀ, ਕਿਉਂਕਿ ਦਰ ਦਰ ਦੇ ਦੁਰ ਦੁਰ ਨਾਲੋਂ ਦੁਰ ਬਣ ਜਾ ਇੱਕ ਦਰਦੀ। ਜੇ ਤੁਸੀਂ ਦਰ ਤੇ ਜਾ ਕੇ, ਦਰਾਂ ਤੇ ਜਾ ਕੇ ਮੰਗਿਆ ਨਹੀਂ ਕਿ ਉਹ ਸਾਨੂੰ ਮਹਾਂਪੁਰਸ਼ਾਂ ਨੇ ਜ਼ੋਰ ਨਾਲ ਭੇਜਣਾ, ਇੱਥੇ ਕਮੀ ਥੋੜੀ ਹੁੰਦੀ ਸੀ ਮਹਾਰਾਜ ਦੇ ਚਰਨਾਂ ਦੇ ਵਿੱਚ। ਬੀਬੀ ਜਵਾਲੀ ਜੀ ਨੇ ਉਹਨਾਂ ਨੇ ਗੁੱਸੇ ਹੋਣਾ, ਕਹਿਣਾ ਜਾਂ ਸਾਰਾ ਕੁਝ ਹੈਗਾ, ਤੁਸੀਂ ਮੰਗਣ ਕਿਉਂ ਜਾਂਦੇ? ਕਹਿਣਾ ਨਹੀਂ ਬੇਟਾ, ਇਹਨਾਂ ਨੂੰ ਸੰਤ ਬਣਾਉਣਾ ਸੀ, ਇਹਨਾਂ ਨੂੰ ਸੰਤ ਬਣਾਉਣਾ। ਮੰਗਣ ਗਿਆ ਸੋ ਮਰ ਗਿਆ, ਮਰ ਕੇ ਮੰਗਣ ਜਾ। ਉਹ ਫਿੱਟ ਲਾਂਤ ਸੁਥਰਿਆ ਉਸਦੇ ਜੋ ਮੰਗਿਆ, ਜੋ ਜੋ ਫਿੱਟ ਲਾਂਤ ਹੈ ਸੁਥਰਿਆ ਉਸਦੇ ਜੋ ਹੁੰਦਿਆਂ ਮੁੱਕਰ ਜਾ। ਜਾਓ ਜਾ ਕੇ ਲੋਕਾਂ ਨੂੰ ਅਸੀਂ ਕਹਿਣਾ ਬਾਬਾ ਜੀ ਸਾਨੂੰ ਕਹਿੰਦੇ ਬਾਬਾ ਜੀ ਦੇ ਬੈਠ ਕੇ ਆ ਗਏ। ਅਸੀਂ ਜਦੋਂ ਜਾਣਾ ਰੋਟੀ ਲੈਣ, ਜਵਾਨ ਅਵਸਥਾ ਹੁੰਦੀ ਸੀ, ਉਹਨਾਂ ਨੇ ਇੱਥੇ ਭੇਜਣਾ, ਇੱਧਰ ਪਿੰਡਾਂ ਵਿੱਚ ਸਾਨੂੰ ਭੇਜਣਾ, ਕਹਿਣਾ ਰੋਟੀ ਪਾਣੀ ਲੈ ਕੇ ਆਓ, ਮੰਗ ਕੇ ਲੈ ਕੇ ਆਓ ਘਰਾਂ ਦੇ ਵਿੱਚੋਂ। ਔਰ ਉਹ ਵਧੀਆ, ਕਿਸੇ ਨੇ ਮਟਰਾਂ ਦੀ ਦਾਲ ਬਣਾਈ ਹੋਣੀ, ਕਿਸੇ ਨੇ ਮਸਰਾਂ ਦੀ ਬਣਾਈ ਹੋਣੀ, ਕਿਸੇ ਨੇ ਸਾਗ, ਕਿਸੇ ਨੇ ਵਿੱਚ ਦਹੀਂ ਪਾ ਦੇਣਾ। ਬਾਬਾ ਜੀ ਕਹਿਣਾ ਹੁਣ ਲਿਆਓ ਇਹਨੂੰ ਗਰਮ ਕਰੋ ਤੇ ਆਓ ਰੋਟੀ ਖਾਈਏ ਰਾਤ ਨੂੰ। ਉਹ ਮੰਗ ਕੇ ਲਿਆ ਕੇ ਉਹਨਾਂ ਸਾਨੂੰ ਮੰਗਣਾ ਸਿਖਾਇਆ ਸਭ ਤੋਂ ਪਹਿਲਾਂ ਸਾਨੂੰ ਇਸ ਸਥਾਨ ਤੇ। ਅੱਜ ਤਾਂ ਗੁਰੂ ਮਹਾਰਾਜ ਦੀ ਕਿਰਪਾ, ਸੰਤ ਅਮਰਦਾਸ ਮਹਾਰਾਜ ਜੀ ਵਿਦੇਸ਼ਾਂ ਵਿੱਚ ਘੁੰਮੇ, ਕੋਈ ਦਾਗ ਨਹੀਂ ਲੱਗਿਆ। ਸਾਨੂੰ ਲੋੜ ਪੈ ਗਈ, ਅਸੀਂ ਬੈਠੇ ਮਹਾਰਾਜ ਦੇ ਸਥਾਨ ਤੇ, ਸਾਨੂੰ ਲੋੜ ਪੈ ਗਈ ਸਮਾਜ ਲਈ। ਸਿੱਧੂ ਸਾਹਿਬ ਸਾਡੇ ਕੋਲ ਬੈਠੇ, ਇਹਨਾਂ ਨੂੰ ਪੁੱਛ ਲਓ, ਉਹਨਾਂ ਨਾਲ ਗੱਲਾਂ ਸਾਡੀਆਂ ਹੋਈਆਂ। ਅਸੀਂ ਕਿਹਾ ਸਾਡਾ ਪਰਿਵਾਰ ਬਹੁਤ ਵੱਡਾ, ਥੋੜੀ ਜਿਹੀ ਗੱਲ ਕੀਤੀ ਵੀ ਸਾਡੇ ਸਮਾਜ ਨੂੰ ਬਹੁਤ ਕੁਝ ਚਾਹੀਦਾ। ਮਹਾਂਪੁਰਸ਼ਾਂ ਨੇ ਹਰਿਦੁਆਰ ਬਣਾਇਆ, ਕੋਈ ਗਰੀਬ ਜਾਂਦਾ, ਕੋਈ ਨਹੀਂ ਜਾਂਦਾ, ਕਿਸੇ ਕੋਲ ਪੈਸਾ ਹੁੰਦਾ, ਕਿਸੇ ਕੋਲ ਨਹੀਂ ਹੁੰਦਾ। ਇੱਥੇ ਸਥਾਨ ਮਹਾਰਾਜ ਦਾ ਬਣਿਆ ਹੋਇਆ, ਸਾਰੀ ਸੰਗਤ ਜਾਣ ਨੂੰ ਤਿਆਰ ਆ, ਲੱਗ ਗਈ ਆ। ਆਪਾਂ ਥੋੜ੍ਹੇ ਜਿਹੇ ਯਤਨ ਕਰੀਏ। ਗਿਆਰਾਂ ਏਕੜ ਜਗ੍ਹਾ ਲਈ, ਗਿਆਰਾਂ ਏਕੜ ਜਗ੍ਹਾ ਲੈ ਕੇ ਉਸ ਸਥਾਨ ਤੇ ਅਸੀਂ ਥੋੜ੍ਹਾ ਸ਼ੁਰੂ ਕੀਤਾ ਤੇ ਨਾਲ ਹੀ ਸਾਨੂੰ ਪੱਚੀ ਏਕੜ ਜਗ੍ਹਾ ਦਾ ਹੋਰ ਪਤਾ ਲੱਗ ਗਿਆ। ਉਹਨਾਂ ਨਾਲ ਗੱਲਬਾਤ ਕੀਤੀ ਇੰਗਲੈਂਡ ਜਾ ਕੇ, ਉਹ ਕਹਿੰਦਾ ਜੀ ਲੈ ਲਓ ਪੈਸੇ ਲਵਾਂਗੇ ਇੱਥੇ।
ਇੱਥੋਂ ਪਤਾ ਕੀਤਾ ਕਿਸੇ ਕੋਲ ਦਵਾਨੀ ਨਹੀਂ ਨਿਕਲੀ, ਕਿਸੇ ਨੇ ਦਵਾਨੀ ਨਹੀਂ ਸਾਨੂੰ ਦਿੱਤੀ ਇੱਥੇ। ਉਹ ਕਹਿਣ ਲੱਗੇ ਨਹੀਂ, ਸਾਡੇ ਕੋਲ ਪੈਸਾ ਹੈ ਨਹੀਂ। ਅਸੀਂ ਕਿਹਾ ਇਹ ਮੈਂ ਹੁਣ ਬਚਨ ਕਰ ਲਿਆ, ਮਹਾਰਾਜ ਦੇ ਚਰਨਾਂ ਵਿੱਚ ਲੈਣਾ ਹੀ ਲੈਣਾ, ਜੋ ਮਰਜ਼ੀ ਹੋ ਜਾਏ। ਗੁਰੂ ਪਾਤਸ਼ਾਹ ਦੀ ਕਿਰਪਾ ਹੋਈ, ਇੰਗਲੈਂਡ ਚਲੇ ਗਏ। ਉਹਨਾਂ ਲੋਕਾਂ ਨੇ ਵਰਖਾ ਵੀਹ ਭਰਾ ਦਿੱਤਾ ਮਾਇਆ ਦਾ, ਕਹਿਣ ਲੱਗੇ ਇੰਨੇ ਹੋਰ ਲਓ। ਤਾਂ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਤੁਸੀਂ ਇਹ ਜ਼ਮੀਨ ਕੀ ਕਰਨੀ ਆ, ਤੁਸੀਂ ਆਪਣਾ ਡੇਰਾ ਵਾਲਾ ਛੱਡਿਆ, ਸਾਰਾ ਕੁਝ ਛੱਡਿਆ, ਉਹ ਤੁਸੀਂ ਜ਼ਮੀਨਾਂ ਦੁਆਲੇ ਲੱਗ ਗਏ। ਮੈਂ ਕਿਹਾ ਮੇਰੇ ਗੁਰੂ ਦਾ, ਜਿਹੜਾ ਮੇਰੇ ਗੁਰੂ ਆ ਨਾ, ਉਹਦਾ ਵਿਸਾਹ ਬਹੁਤ ਹੈ। ਸਾਡੇ ਮਹਾਂਪੁਰਸ਼ਾਂ ਦੀ ਸੋਚ ਸੀ, ਚਾਹੇ ਹਰਿਦੁਆਰ ਕਿਉਂ ਨਾ ਹੋਵੇ ਉੱਥੇ ਵੀ ਜਾ ਕੇ ਜਗ੍ਹਾ ਲਵਾਂਗੇ, ਬਨਾਰਸ ਕਿਉਂ ਨਾ ਹੋਵੇ ਉੱਥੇ ਵੀ ਜਾ ਕੇ ਜਗ੍ਹਾ ਲਵਾਂਗੇ। ਗੁਰੂ ਮਹਾਰਾਜ ਦੀ ਕਿਰਪਾ, ਜਿੱਥੇ ਮਹਾਰਾਜ ਨੇ ਪੈਰ ਆਪਣੇ ਚਰਨ ਰੱਖੇ ਆ, ਉਹ ਸਾਡੇ ਲਈ ਮੱਕਾ ਮਦੀਨਾ। ਅਸੀਂ ਯਤਨ ਕੀਤਾ, ਇੰਗਲੈਂਡ ਜਾ ਕੇ ਉੱਥੋਂ ਦੀਆਂ ਸੰਗਤਾਂ ਨੇ ਸਾਨੂੰ ਬੜਾ ਪਿਆਰ ਦਿੱਤਾ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਡਾ ਉਹ ਸਾਰੀ ਉਹਨਾਂ ਨੇ ਕੀਮਤ ਪੂਰੀ ਕਰ ਦਿੱਤੀ। ਚਾਹੇ ਅਸੀਂ ਕਰਜ਼ਾ ਚੱਕਿਆ, ਚਾਹੇ ਅਸੀਂ ਪਿਆਰ ਨਾਲ ਲਿਆ, ਕਰਜ਼ਾ ਵੀ ਅਸੀਂ ਚੱਕਿਆ ਅਸਲੀ, ਹਜੇ ਕਰਜ਼ਾ ਮੈਂ ਦੇਣਾ ਆ, ਮਹਾਰਾਜ ਦੀ ਹਜ਼ੂਰੀ 'ਚ ਬੈਠੇ ਆ, ਕਰਜ਼ਾ ਦੇਣਾ, ਕਿਉਂਕਿ ਗੁਰੂ ਗੁਰੂ ਪ੍ਰਤੀ ਅਸੀਂ ਕਰਜ਼ਾ ਚੱਕਿਆ, ਅਸੀਂ ਦੇਣਦਾਰ ਆ। ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਸਾਰੇ ਹੀਰੇ ਬੈਠੇ ਆ, ਤੁਸੀਂ ਸਾਰੇ ਦਾਨੀ ਬੈਠੇ ਆ, ਸਾਨੂੰ ਫਿਕਰ ਨਹੀਂ, ਕਿਉਂਕਿ ਮੇਰਾ ਗੁਰੂ ਬੜਾ ਸਮਰੱਥ ਆ। ਇੱਥੇ ਲੋਕਾਂ ਨੇ ਚਿੱਠੀਆਂ ਪਾਤੀਆਂ ਆਪਣੇ ਲੈਟਰਾਂ ਦੇ ਉੱਪਰ ਲਿਖ ਲਿਖ ਕੇ, ਉਹ ਇਹਨਾਂ ਨੂੰ ਪੈਸੇ ਨਾ ਦਈਓ, ਇਹ ਤਾਂ ਪੈਸੇ ਇਕੱਠੇ ਕਰਨ ਵਾਸਤੇ ਆਏ ਆ। ਕਿੱਥੇ ਟੁਕੜਾ ਜ਼ਮੀਨ ਦਾ, ਅੱਡੇ ਅੱਡੇ ਲੈਟਰ ਲਿਖ ਕੇ ਲਾਤੇ, ਅੱਡੇ ਅੱਡੇ ਮੋਹਰਾਂ ਲਾ ਕੇ ਉੱਥੇ ਪਿੱਛੇ ਭੇਜਤੀਆਂ, ਪੈਸਾ ਨਾ ਦਈਓ। ਉਹ ਪੈਸਾ ਮੇਰੇ ਵਾਸਤੇ ਨਹੀਂ ਸੀ, ਉਹ ਗੁਰੂ ਵਾਸਤੇ ਸੀ। ਗੁਰੂ ਮੇਰਾ ਸਮਰੱਥ ਆ, ਜਿੰਨਾ ਗੁਰੂ ਇੱਥੇ ਆ ਉਨਾ ਹੀ ਉੱਥੇ ਆ। ਨਾ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ ਹੋਤ ਹੈ। ਗੁਰੂ ਪੂਰਨ ਹੈ, ਗੁਰੂ ਸਮਰੱਥ ਆ। ਜਿੱਥੇ ਜਿੰਨਾ ਇਸ ਜਗ੍ਹਾ ਬੈਠਾ ਓਨਾ ਹੀ England, Canada, America, New Zealand, Australia ਬੈਠਾ। ਉਹ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ ਹੋਤ ਹੈ, ਉਨਕੋ ਛੋਟਾ ਨਹੀਂ ਕਰ ਸਕਦਾ, ਉਨਕੋ ਵੱਡਾ ਨਹੀਂ ਕਰ ਸਕਦਾ। ਤੁਸੀਂ ਜਿੰਨੀਆਂ ਮਰਜ਼ੀ ਆਰਤੀਆਂ ਉਚਾਰੀ ਕਰੋ, ਉਹ ਵੱਡਾ ਨਹੀਂ ਹੋ ਸਕਦਾ। ਬਹੁਤਾ ਕਹੀਏ ਬਹੁਤਾ ਹੋਏ। ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਛੱਤੀ ਏਕੜ ਜਗ੍ਹਾ। ਮੈਨੂੰ ਕਹਿੰਦੇ ਤੁਸੀਂ ਇਹ ਕੀ ਕਰਨੀ ਹੈ? ਮੈਂ ਕਿਹਾ ਮੈਂ ਤਾਂ ਸੌ ਏਕੜ ਲੈਣੀ ਹੈ, ਮੈਂ ਤਾਂ ਸੌ ਏਕੜ ਪੂਰੀ ਕਰਨੀ ਹੈ ਉੱਥੇ ਜਗ੍ਹਾ, ਕਿਉਂਕਿ ਮੇਰਾ ਗੁਰੂ ਸਮਰੱਥ ਆ, ਉਹਦਾ ਸੇਵਾਦਾਰ, ਉਹਦੇ ਬੱਚੇ ਉਹ, ਉਹ ਕਿੱਥੇ ਬੈਠਣਗੇ ਆ ਕੇ, ਕੀ ਕਰਨਗੇ? ਉਹਨਾਂ ਲੋਕਾਂ ਨੇ ਸਾਨੂੰ ਸੋਚ ਦਿੱਤੀ, ਸੰਤ ਬਾਬਾ ਨਾਰਾਇਣ ਦਾਸ ਮਹਾਰਾਜ ਜੀ ਨੇ। ਉਹਨਾਂ ਨੂੰ ਮੰਗਿਆ ਨਹੀਂ ਸਾਰੀ ਉਮਰ, ਪਰ ਹਰਿਦੁਆਰ ਕਿਸੇ ਨੇ ਜਾਣਾ, ਜਿੰਨੇ ਪੈਸੇ ਜੇਬ 'ਚ ਹੋਣੇ, ਚੱਲ ਬੇਟਾ ਉੱਥੇ ਲੰਗਰ ਲਾ ਦਈਓ, ਆ ਗਊਸ਼ਾਲੇ ਲੈ ਜਾਓ, ਆ ਬੱਚਿਆਂ ਨੂੰ ਕਿਤਾਬਾਂ ਲੈ ਦਿਓ। ਉਹਨਾਂ ਨੇ ਆਪਣਾ ਕੋਈ ਪੈਸਾ ਨਹੀਂ ਆਪਣੇ ਕੋਲ ਰੱਖਿਆ। ਮਹਾਂ ਤਿਆਗੀ ਹੋਏ ਮਹਾਰਾਜ ਸੰਤ ਬਾਬਾ ਨਾਰਾਇਣ ਦਾਸ ਜੀ। ਉਹਨਾਂ ਨੇ ਸਾਨੂੰ ਗੁੜ੍ਹਤੀਆਂ ਦਿੱਤੀਆਂ, ਅੱਜ ਅਸੀਂ ਮੌਜਾਂ ਮਾਰ ਰਹੇ ਆ, ਕਿਸੇ ਚੀਜ਼ ਦੀ ਕਮੀ ਨਹੀਂ, ਲੋਕਾਂ ਨੂੰ ਕਮੀ ਛੱਡੀ ਨਹੀਂ ਵੀ ਇਹਨਾਂ ਨੂੰ ਇਸ ਤਰ੍ਹਾਂ ਕਰ ਦਈਏ। ਪਰ ਉਹਨਾਂ ਨੇ ਸਾਡੇ ਤੇ ਮੇਰਾ ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮਹਾਨ ਮਹਾਂਪੁਰਸ਼ ਅੱਜ ਮਾਣ ਕਰ ਰਹੇ ਇਹਨਾਂ ਗੱਲਾਂ ਤੇ, ਗੁਰੂ ਮਹਾਰਾਜ ਦੇ ਚਰਨਾਂ ਤੇ, ਜਿਨ੍ਹਾਂ ਨੇ ਸਾਨੂੰ ਸੋ ਕੋ ਵਿਸਰੇ ਜਿਨ ਸਭ ਕੁਝ ਦੀਆ, ਸੋ ਕੋ ਵਿਸਰੇ ਜਿਨ ਜੀਵਨ ਜੀਆ। ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਨੌ ਨਿਧਾਨ ਰਸਦਾਂ ਆਪਣੀ ਤਲੀ ਤੇ ਮਹਾਰਾਜ ਜੀ ਨੇ ਰੱਖੀਆਂ ਹੋਈਆਂ ਕਿ ਸਾਡੇ ਸੇਵਕ ਮੰਗਣਗੇ ਔਰ ਦੂਸਰਿਆਂ ਮੂਹਰੇ ਹੱਥ ਨਾ ਅੱਡਣ, ਇਹਨਾਂ ਨੂੰ ਪਰਾਧੀਨਤਾ ਨਾ ਹੋਣਾ ਪਵੇ। ਪਰਾਧੀਨਤਾ ਪਾਪ ਹੈ, ਜਾਨ ਲੇਹੁ ਰੇ ਮੀਤ। ਇਹ ਪਰਾਧੀਨ ਨਹੀਂ ਹੋਣ ਦਿੱਤਾ ਗੁਰੂ ਪਾਤਸ਼ਾਹ ਜੀ ਨੇ। ਕਹਿਣ ਲੱਗੇ, ਆ ਦੇਖੋ ਕਿਹੜੇ ਕਿਹੜੇ ਤੁਹਾਡੇ ਅੰਦਰ ਆਫੀਸਰ ਬੈਠੇ ਆ, ਸਾਡੇ ਅੰਦਰ ਐਮਪੀ ਬੈਠੇ ਆ, ਇਹ ਕਿਹਦੀ ਕਿਰਪਾ? ਸਭ ਨਿਧਾਨ ਦਾਸਾ ਤਿਸ ਦਾਨ ਠਾਕੁਰ ਕਰ ਤਲ ਧਰਿਆ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸਾਡੇ ਤੇ, ਇਦਾਂ ਦੇ ਹੀਰੇ ਸਾਨੂੰ ਦਿੱਤੇ, ਤੇ ਸਾਨੂੰ ਕੀ ਘਬਰਾਉਣ ਦੀ ਲੋੜ ਆ? ਅੱਜ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੋਟ ਨਾ ਆਵੇ, ਵੱਧ ਹੋ ਜਾਈ, ਅੱਗੇ ਵਧਾਂਗੇ ਮਾਲਕ ਦੀ ਕਿਰਪਾ ਦੇ ਨਾਲ, ਕਿਉਂਕਿ ਸਾਡੇ ਸਿਰ ਤੇ ਮਹਾਰਾਜ ਜੀ ਨੇ ਉਹ ਛਤਰ ਰੱਖਿਆ ਹੋਇਆ, ਉਹ ਕਿਰਪਾ ਕੀਤੀ ਹੋਈ ਵੀ ਕਿਸੇ ਕੀ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਤੇ ਨਾ ਰਹਿਣ ਦੇਣੀ ਆ ਤੇ ਨਾ ਹੋਣੀ ਆ। ਮਾਲਕ ਦੀ ਕਿਰਪਾ ਹੋਣੀ ਆ। ਤੁਸੀਂ ਉਸ ਦਰ ਤੇ ਬੈਠੇ ਆ ਜਿਹੜਾ ਦਾਤਾਂ ਦਿੰਦਾ, ਜਿਹੜਾ ਗੁਰੂ ਮਹਾਰਾਜ ਤੁਹਾਡੀਆਂ ਝੋਲੀਆਂ ਭਰਦਾ, ਉਸ ਸਥਾਨ ਤੇ ਬੈਠੇ। ਉਹਨਾਂ ਨੇ ਤਪ ਕੀਤਾ, ਤਪ ਕਰਕੇ ਉਹਨਾਂ ਨੇ ਕਹਿਤਾ, ਬੇਟਾ, ਤੁਹਾਨੂੰ ਸਿਮਰਨ ਕਰਨ ਦੀ ਲੋੜ ਨਹੀਂ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਇੱਥੇ ਬੈਠ ਕੇ ਆਨੰਦ ਕਰੋਗੇ, ਮੌਜਾਂ ਕਰੋਗੇ। ਅੱਜ ਗੁਰੂ ਪਾਤਸ਼ਾਹ ਜੀ ਤੁਹਾਡੇ ਸਾਹਮਣੇ ਪ੍ਰਤੱਖ ਪ੍ਰਮਾਣ ਹੈ। ਸਾਡੇ ਰਾਜ ਜੀ ਕਿਤੇ ਗਏ ਨਹੀਂ, ਕਿਸੇ ਹੱਥ ਨਹੀਂ ਜੋੜੇ, ਕਿਤੇ ਪਰਾਧੀਨ ਨਹੀਂ ਹੋਏ। ਮਾਲਕ ਦੀ ਕਿਰਪਾ ਦੇ ਨਾਲ ਉੱਥੇ ਵੀ ਸੇਵਾ ਨਿਭਾਈ ਆ ਤੇ ਬਾਬਾ ਜੀ ਨੇ ਚਾਰ ਚੰਦ ਲਾਤੇ ਜ਼ਿੰਦਗੀ ਦੇ ਵਿੱਚ, ਚਾਰ ਚੰਦ ਲਗਾਤੇ ਰਾਜ ਜੀ ਦੇ, ਸਾਡੇ ਡਾਕਟਰ ਰਾਜ ਸਾਹਿਬ ਨੂੰ। ਮਾਲਕ ਦੀ ਕਿਰਪਾ, ਹੁਣ ਅੱਗੇ ਹੋਰ ਵੀ ਸਾਨੂੰ ਉਮੀਦਾਂ, ਅਸੀਂ ਉੱਥੇ ਦੇਖਣਾ ਚਾਹੁੰਦੇ ਇਹਨਾਂ ਨੂੰ। ਮਾਲਕ ਦੀ ਕਿਰਪਾ ਦੇ ਨਾਲ ਅਸੀਂ ਦੱਸਾਂਗੇ ਫਿਰ ਕਿ ਹੁਣ ਕਿੱਥੇ ਬੈਠੇ ਆ ਤੁਸੀਂ। ਮਾਲਕ ਦੀ ਕਿਰਪਾ ਆ ਸਾਰੀ ਇਹਨਾਂ ਦੇ ਸੀਸ ਤੇ। ਤੋਂ ਸਾਰੇ ਹੀ ਸੰਗਤਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ ਆਪਾਂ ਇਹੋ ਹੀ ਅਰਦਾਸ ਕਰਨੀ ਆ ਕਿ ਸਭ ਨਿਧਾਨ ਦਾਸਾ ਤਿਸ ਦਾਨ ਠਾਕੁਰ ਕਰਤਲ ਧਰਿਆ। ਸੋ ਗੁਰੂ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਹੋਈ ਆ। ਬਾਬਾ ਜੀ ਦੋ ਸ਼ਬਦ ਕਹਿਣਗੇ, ਉਸ ਤੋਂ ਬਾਅਦ ਆਪਾਂ ਸਮਾਪਤੀ ਕਰ ਦੇਣੀ ਆ ਕਿ ਸਾਰਾ ਟਾਈਮ ਬਾਬਾ ਜੀ ਲੈ ਗਏ।